ਵੱਡਾ ਨੁਕਸਾਨ ਹੋਇਆ। ਹਾਂਜੀ। ਇਹ ਪਾਣੀ ਦਾ ਰੇਲਾ ਜਦੋਂ ਵੱਜਾ, ਫਿਰ ਇੱਥੋਂ ਬੰਨ ਟੁੱਟਾ ਜੀ ਤੇ ਪਿਸ਼ੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਬਦੇਤੀ ਉੱਥੇ ਚੜ੍ਹ ਗਈ। ਬਹੁਤ ਵੱਡਾ ਨੁਕਸਾਨ ਹੋਇਆ। ਹਾਂਜੀ।
ਤੇ ਸਰ ਆਪਾਂ ਬੰਨੇ।
ਹਾਂਜੀ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ।
ਸੰਗਤ ਦੇ ਸਹਿਯੋਗ ਨਾਲ ਖੁਦ।
ਸਤਿ ਸ਼੍ਰੀ ਅਕਾਲ ਬਾਪੂ ਜੀ, ਸਤਿ ਸ਼੍ਰੀ ਅਕਾਲ।
ਮਤਲਬ ਤਿੰਨਾਂ ਪਿੰਡਾਂ ਦੀ ਸੰਗਤ ਨੇ ਰਲ ਕੇ ਲੱਗ ਕੇ।
ਅੱਗੇ ਆ ਜਾਓ।
ਇਹ ਜੀ 13 ਕਿਲੋਮੀਟਰ ਲੰਮਾ ਬੰਨ੍ਹ ਆ।
ਜੀ ਜੀ।
ਇੱਕ ਬੰਨੇ ਉਹਨੂੰ ਕਸੂਰ ਨਾਲਾ ਘੇਰ ਲੈਂਦਾ, ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ ਬੰਨੇ, ਅਗਲੇ ਬੰਨੇ ਸਤਲੁਜ ਦਰਿਆ ਲੱਗਦਾ।
ਨਹੀਂ, ਆਪ ਮੀਆਂ Mianwala.
ਤੇ ਇਹ Mianwala. Mianwala, ਮੌਂਦੀਵਾਲ ਤੇ Mehdipura.
ਚਲੋ, ਮੈਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ ਹਾਂ। Mianwala ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ। ਉੱਥੋਂ ਜਿਹੜਾ ਨਾਲੇ ਦਾ ਪਾਣੀ ਸਾਰਾ ਇਧਰਲੇ ਪਾਸੇ ਮਾਰ ਕਰਦਾ ਆ। ਦੇਖੋ, ਇਹ ਸਾਰਾ ਬੰਦ ਆਪਣੇ ਕਿਸਾਨਾਂ ਨੇ, ਆਪਣੇ ਇਲਾਕੇ ਦੇ ਲੋਕਾਂ ਨੇ ਆ ਹਿੰਮਤ ਕਰਕੇ ਸਾਰਾ ਬੰਨਿਆ, ਖੁਦ ਬੰਨਿਆ। ਕੋਈ ਸਰਕਾਰ ਤਰਫੋਂ ਕੋਈ ਮਦਦ ਨਹੀਂ, ਕੋਈ ਮਦਦ ਨਹੀਂ।
ਇਹਨਾਂ ਕਿਸਾਨਾਂ ਨੇ
ਆਪ ਹੀ ਦਿਨ ਰਾਤ ਮਿਹਨਤ ਕਰਕੇ।
ਅਜੇ ਵੀ ਟਰਾਲੀਆਂ ਲੱਗੀਆਂ।
ਹਲੇ ਵੀ ਟਰਾਲੀਆਂ ਲੱਗੀਆਂ।
ਸਾਰਾ ਆਪਣੇ ਕੋਲੋਂ ਹੀ ਕਰ ਰਹੇ ਆ ਜੀ ਸਾਰਾ।
ਸਰ ਇਧਰੋਂ ਅੱਗੇ ਫਿਰ ਇੱਥੇ ਆ ਜਾਂਦਾ। ਇਹ ਪਾਣੀ ਦਾ ਰੇਲਾ ਜਦੋਂ ਵੱਜਾ, ਫਿਰ ਇੱਥੋਂ ਬੰਨ ਟੁੱਟਾ ਜੀ ਤੇ ਪਿਸ਼ੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਬਦੇਤੀ ਉੱਥੇ ਚੜ੍ਹ ਗਈ। ਬਹੁਤ ਵੱਡਾ ਨੁਕਸਾਨ ਹੋਇਆ। ਹਾਂਜੀ।
ਤੇ ਸਰ ਆਪਾਂ ਬੰਨੇ।
ਹਾਂਜੀ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ।
ਸੰਗਤ ਦੇ ਸਹਿਯੋਗ ਨਾਲ ਖੁਦ।
ਸਤਿ ਸ਼੍ਰੀ ਅਕਾਲ ਬਾਪੂ ਜੀ, ਸਤਿ ਸ਼੍ਰੀ ਅਕਾਲ।
ਮਤਲਬ ਤਿੰਨਾਂ ਪਿੰਡਾਂ ਦੀ ਸੰਗਤ ਨੇ ਰਲ ਕੇ ਲੱਗ ਕੇ।
ਅੱਗੇ ਆ ਜਾਓ।
ਇਹ ਜੀ 13 ਕਿਲੋਮੀਟਰ ਲੰਮਾ ਬੰਨ੍ਹ ਆ।
ਜੀ ਜੀ।
ਇੱਕ ਬੰਨੇ ਉਹਨੂੰ ਕਸੂਰ ਨਾਲਾ ਘੇਰ ਲੈਂਦਾ, ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ ਬੰਨੇ, ਅਗਲੇ ਬੰਨੇ ਸਤਲੁਜ ਦਰਿਆ ਲੱਗਦਾ।
ਨਹੀਂ, ਆਪ ਮੀਆਂ Mianwala.
ਤੇ ਇਹ Mianwala. Mianwala, ਮੌਂਦੀਵਾਲ ਤੇ Mehdipura.
ਚਲੋ, ਮੈਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ ਹਾਂ। Mianwala ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ। ਉੱਥੋਂ ਜਿਹੜਾ ਨਾਲੇ ਦਾ ਪਾਣੀ ਸਾਰਾ ਇਧਰਲੇ ਪਾਸੇ ਮਾਰ ਕਰਦਾ ਆ। ਦੇਖੋ, ਇਹ ਸਾਰਾ ਬੰਦ ਆਪਣੇ ਕਿਸਾਨਾਂ ਨੇ, ਆਪਣੇ ਇਲਾਕੇ ਦੇ ਲੋਕਾਂ ਨੇ ਆ ਹਿੰਮਤ ਕਰਕੇ ਸਾਰਾ ਬੰਨਿਆ, ਖੁਦ ਬੰਨਿਆ। ਕੋਈ ਸਰਕਾਰ ਤਰਫੋਂ ਕੋਈ ਮਦਦ ਨਹੀਂ, ਕੋਈ ਮਦਦ ਨਹੀਂ।
ਇਹਨਾਂ ਕਿਸਾਨਾਂ ਨੇ
ਆਪ ਹੀ ਦਿਨ ਰਾਤ ਮਿਹਨਤ ਕਰਕੇ।
ਅਜੇ ਵੀ ਟਰਾਲੀਆਂ ਲੱਗੀਆਂ।
ਹਲੇ ਵੀ ਟਰਾਲੀਆਂ ਲੱਗੀਆਂ।
ਸਾਰਾ ਆਪਣੇ ਕੋਲੋਂ ਹੀ ਕਰ ਰਹੇ ਆ ਜੀ ਸਾਰਾ।
ਸਰ ਇਧਰੋਂ ਅੱਗੇ ਫਿਰ ਇੱਥੇ ਆ ਜਾਂਦਾ। ਇਹ ਪਾਣੀ ਦਾ ਰੇਲਾ ਜਦੋਂ ਵੱਜਾ, ਫਿਰ ਇੱਥੋਂ ਬੰਨ ਟੁੱਟਾ ਜੀ ਤੇ ਪਿਸ਼ੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਬਦੇਤੀ ਉੱਥੇ ਚੜ੍ਹ ਗਈ। ਬਹੁਤ ਵੱਡਾ ਨੁਕਸਾਨ ਹੋਇਆ। ਹਾਂਜੀ।
ਤੇ ਸਰ ਆਪਾਂ ਬੰਨੇ।
ਹਾਂਜੀ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ।
ਸੰਗਤ ਦੇ ਸਹਿਯੋਗ ਨਾਲ ਖੁਦ।
ਸਤਿ ਸ਼੍ਰੀ ਅਕਾਲ ਬਾਪੂ ਜੀ, ਸਤਿ ਸ਼੍ਰੀ ਅਕਾਲ।
ਮਤਲਬ ਤਿੰਨਾਂ ਪਿੰਡਾਂ ਦੀ ਸੰਗਤ ਨੇ ਰਲ ਕੇ ਲੱਗ ਕੇ।
ਅੱਗੇ ਆ ਜਾਓ।
ਇਹ ਜੀ 13 ਕਿਲੋਮੀਟਰ ਲੰਮਾ ਬੰਨ੍ਹ ਆ।
ਜੀ ਜੀ।
ਇੱਕ ਬੰਨੇ ਉਹਨੂੰ ਕਸੂਰ ਨਾਲਾ ਘੇਰ ਲੈਂਦਾ, ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ ਬੰਨੇ, ਅਗਲੇ ਬੰਨੇ ਸਤਲੁਜ ਦਰਿਆ ਲੱਗਦਾ।
ਨਹੀਂ, ਆਪ ਮੀਆਂ Mianwala.
ਤੇ ਇਹ Mianwala. Mianwala, ਮੌਂਦੀਵਾਲ ਤੇ Mehdipura.
ਚਲੋ, ਮੈਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ ਹਾਂ।
Mianwala ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ। ਉੱਥੋਂ ਜਿਹੜਾ ਨਾਲੇ ਦਾ ਪਾਣੀ ਸਾਰਾ ਇਧਰਲੇ ਪਾਸੇ ਮਾਰ ਕਰਦਾ ਹੈ। ਆਹ ਦੇਖੋ, ਇਹ ਸਾਰਾ ਬੰਦ ਆਪਣੇ ਕਿਸਾਨਾਂ ਨੇ, ਆਪਣੇ ਇਲਾਕੇ ਦੇ ਲੋਕਾਂ ਨੇ ਆ ਹਿੰਮਤ ਕਰਕੇ ਸਾਰਾ ਬੰਨਿਆ, ਖੁਦ ਬੰਨਿਆ।
ਖੁਦ ਬੰਨਿਆ।
ਕੋਈ ਸਰਕਾਰ ਤਰਫੋਂ ਕੋਈ ਮਦਦ ਨਹੀਂ, ਕੋਈ ਮਦਦ ਨਹੀਂ।
ਕੋਈ ਸਰਕਾਰ ਕੋਈ ਮਦਦ ਨਹੀਂ, ਸਾਰਾ ਕੋਈ ਮਦਦ ਨਹੀਂ, ਸਾਰਾ ਆਪ ਆਪ ਕੀਤਾ।
ਹਾਂ, ਆਪ ਹੀ ਦਿਨ ਰਾਤ ਮਿਹਨਤ ਕਰਕੇ।
ਅਜੇ ਵੀ ਅਜੇ
ਹਲੇ ਵੀ ਟਰਾਲੀਆਂ ਲੱਗੀਆਂ।
ਹਲੇ ਵੀ ਸਾਰਾ ਆਪਣੇ ਕੋਲ ਹੀ ਕਰ ਰਹੇ ਆ ਜੀ ਸਰ।
ਪੂਰਾ ਬੰਨ ਉੱਚਾ ਕੀਤਾ।
ਅੱਗੇ ਫਿਰ ਇੱਥੇ ਆ ਜਾਂਦਾ। ਇਹ ਪਾਣੀ ਦਾ ਰੇਲਾ ਜਦੋਂ ਵੱਜਾ ਫਿਰ ਇੱਥੋਂ ਬੰਨ ਟੁੱਟਾ ਜੀ, ਤੇ ਪਸ਼ੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਦੀ ਬਦੇਤੀ ਉੱਥੇ ਚੜ੍ਹ ਗਈ। ਬਹੁਤ ਵੱਡਾ ਨੁਕਸਾਨ ਹੋਇਆ ਜੀ। ਤੇ
ਆ ਸਾਰਾ ਆਪਾਂ ਬੰਨੇ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ ਸਾਰਾ ਇਹਨਾਂ ਨੇ ਕੀਤਾ ਜੀ।
ਹਾਂਜੀ, ਆਪਾਂ ਸੰਗਤ ਦੇ ਸਹਿਯੋਗ ਨਾਲ ਖੁਦ, ਮਤਲਬ ਤਿੰਨਾਂ ਪਿੰਡਾਂ ਦੀ ਸੰਗਤ ਨੇ ਰਲ ਕੇ ਲੱਗ ਕੇ
ਸੱਚ ਕਲ ਬਾਪੂ ਜੀ, ਸੱਚ ਕਲ। ਤੁਸੀਂ ਅੱਗੇ ਆ ਜਾਓ ਨਾ, ਅੱਗੇ ਆ ਜਾਓ, ਅੱਗੇ ਆ ਜਾਓ।
ਮਿੰਗੀਆਂ। ਇਹ ਜੀ 13 ਕਿਲੋਮੀਟਰ ਲੰਮਾ ਬੰਨ ਆ।
ਜੀ ਜੀ,
ਇੱਕ ਬੰਨੇ ਉਹਨੂੰ ਕਸੂਰ ਨਾਲ ਘੇਰ ਲੈਂਦਾ, ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ ਬੰਨੇ, ਅਗਲੇ ਬੰਨੇ ਸਤਲੁਜ ਦਰਿਆ ਲੱਗਦਾ।
ਨਹੀਂ, ਆਪ ਮੀਆਂਵਿੰਡ, Mianwala.
ਤੇ ਇਹ
ਬਿਲਕੁਲ
ਆ ਚਲੋ,
ਮੀਆਂਵਾਲ, ਮੌਂਦੀਵਾਲ ਤੇ Mehdipura
ਜੀ ਜੀ ਜੀ।
ਮੈਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ। Mianwala ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ। ਉੱਥੋਂ ਜਿਹੜਾ ਨਾਲੇ ਦਾ ਪਾਣੀ ਸਾਰਾ ਇਧਰਲੇ ਪਾਸੇ ਮਾਰ ਕਰਦਾ ਹੈ। ਆਹ ਦੇਖੋ, ਇਹ ਸਾਰਾ ਬੰਦ ਆਪਣੇ ਕਿਸਾਨਾਂ ਨੇ, ਆਪਣੇ ਇਲਾਕੇ ਦੇ ਲੋਕਾਂ ਨੇ ਆ ਹਿੰਮਤ ਕਰਕੇ ਸਾਰਾ ਬੰਨਿਆ, ਖੁਦ ਬੰਨਿਆ।
ਇਹ ਬੰਨ ਸਾਰਾ ਹਾਂਜੀ,
ਕੋਈ ਸਰਕਾਰ ਤਰਫੋਂ ਕੋਈ ਮਦਦ ਨਹੀਂ, ਕੋਈ ਮਦਦ ਨਹੀਂ।
ਕੋਈ ਸਰਕਾਰ ਕੋਈ ਮਦਦ ਨਹੀਂ, ਸਾਰਾ ਕੋਈ ਮਦਦ ਨਹੀਂ, ਸਾਰਾ ਆਪ ਆਪ ਕੀਤਾ।
ਹਾਂ, ਆਪ ਹੀ ਦਿਨ ਰਾਤ ਮਿਹਨਤ ਕਰਕੇ।
ਅਜੇ ਵੀ ਟਰਾਲੀਆਂ,
ਹਲੇ ਵੀ ਟਰਾਲੀਆਂ ਲੱਗੀਆਂ।
ਹਲੇ ਵੀ ਸਾਰਾ ਆਪਣੇ ਕੋਲ ਹੀ ਕਰ ਰਹੇ ਆ ਜੀ ਸਰ।
ਪੂਰਾ ਬੰਨ ਉੱਚਾ ਕੀਤਾ।
ਅੱਗੇ ਫਿਰ ਇੱਥੇ ਆ ਜਾਂਦਾ। ਇਹ ਪਾਣੀ ਦਾ ਰੇਲਾ ਜਦੋਂ ਵੱਜਾ ਫਿਰ ਇੱਥੋਂ ਬੰਨ ਟੁੱਟਾ ਜੀ, ਤੇ ਪਸ਼ੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਦੀ ਬਦੇਤੀ ਉੱਥੇ ਚੜ੍ਹ ਗਈ। ਬਹੁਤ ਵੱਡਾ ਨੁਕਸਾਨ ਹੋਇਆ ਜੀ। ਤੇ
ਆ ਸਾਰਾ ਆਪਾਂ ਬੰਨੇ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ ਸਾਰਾ ਇਹਨਾਂ ਨੇ ਕੀਤਾ ਜੀ।
ਹਾਂਜੀ, ਆਪਾਂ ਸੰਗਤ ਦੇ ਸਹਿਯੋਗ ਨਾਲ ਖੁਦ, ਮਤਲਬ ਤਿੰਨਾਂ ਪਿੰਡਾਂ ਦੀ ਸੰਗਤ ਨੇ ਰਲ ਕੇ ਲੱਗ ਕੇ
ਸੱਚ ਕਲ ਬਾਪੂ ਜੀ, ਸੱਚ ਕਲ। ਤੁਸੀਂ ਅੱਗੇ ਆ ਜਾਓ ਨਾ, ਅੱਗੇ ਆ ਜਾਓ, ਅੱਗੇ ਆ ਜਾਓ।
ਮਿੰਗੀਆਂ। ਇਹ ਜੀ 13 ਕਿਲੋਮੀਟਰ ਲੰਮਾ ਬੰਨ ਆ।
ਜੀ ਜੀ,
ਇੱਕ ਬੰਨੇ ਉਹਨੂੰ ਕਸੂਰ ਨਾਲ ਘੇਰ ਲੈਂਦਾ, ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ ਬੰਨੇ, ਅਗਲੇ ਬੰਨੇ ਸਤਲੁਜ ਦਰਿਆ ਲੱਗਦਾ।
ਨਹੀਂ, ਆਪ ਮੀਆਂਵਿੰਡ, Mianwala.
ਤੇ ਇਹ
ਬਿਲਕੁਲ
ਆ ਚਲੋ,
ਮੀਆਂਵਾਲ, ਮੌਂਦੀਵਾਲ ਤੇ Mehdipura
ਜੀ ਜੀ ਜੀ।
ਮੈਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ। Mianwala ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ। ਉੱਥੋਂ ਜਿਹੜਾ ਨਾਲੇ ਦਾ ਪਾਣੀ ਸਾਰਾ ਇਧਰਲੇ ਪਾਸੇ ਮਾਰ ਕਰਦਾ ਹੈ। ਆਹ ਦੇਖੋ, ਇਹ ਸਾਰਾ ਬੰਦ ਆਪਣੇ ਕਿਸਾਨਾਂ ਨੇ, ਆਪਣੇ ਇਲਾਕੇ ਦੇ ਲੋਕਾਂ ਨੇ ਆ ਹਿੰਮਤ ਕਰਕੇ ਸਾਰਾ ਬੰਨਿਆ, ਖੁਦ ਬੰਨਿਆ।
ਇਹ ਬੰਨ ਸਾਰਾ ਹਾਂਜੀ,
ਕੋਈ ਸਰਕਾਰ ਤਰਫੋਂ ਕੋਈ ਮਦਦ ਨਹੀਂ, ਕੋਈ ਮਦਦ ਨਹੀਂ।
ਕੋਈ ਸਰਕਾਰ ਕੋਈ ਮਦਦ ਨਹੀਂ, ਸਾਰਾ ਕੋਈ ਮਦਦ ਨਹੀਂ, ਸਾਰਾ ਆਪ ਆਪ ਕੀਤਾ।
ਹਾਂ, ਆਪ ਹੀ ਦਿਨ ਰਾਤ ਮਿਹਨਤ ਕਰਕੇ।
ਅਜੇ ਵੀ
ਹਲੇ ਵੀ ਟਰਾਲੀਆਂ ਲੱਗੀਆਂ।
ਹਲੇ ਵੀ ਸਾਰਾ ਆਪਣੇ ਕੋਲ ਹੀ ਕਰ ਰਹੇ ਆ ਜੀ ਸਰ।
ਪੂਰਾ ਬੰਨ ਉੱਚਾ ਕੀਤਾ।
ਅੱਗੇ ਫਿਰ ਇੱਥੇ ਆ ਜਾਂਦਾ। ਇਹ ਪਾਣੀ ਦਾ ਰੇਲਾ ਜਦੋਂ ਵੱਜਾ ਫਿਰ ਇੱਥੋਂ ਬੰਨ ਟੁੱਟਾ ਜੀ, ਤੇ ਪਸ਼ੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਦੀ ਬਦੇਤੀ ਉੱਥੇ ਚੜ੍ਹ ਗਈ। ਬਹੁਤ ਵੱਡਾ ਨੁਕਸਾਨ ਹੋਇਆ ਜੀ। ਤੇ
ਆ ਸਾਰਾ ਆਪਾਂ ਬੰਨੇ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ ਸਾਰਾ ਇਹਨਾਂ ਨੇ ਕੀਤਾ ਜੀ।
ਹਾਂਜੀ, ਆਪਾਂ ਸੰਗਤ ਦੇ ਸਹਿਯੋਗ ਨਾਲ ਖੁਦ, ਮਤਲਬ ਤਿੰਨਾਂ ਪਿੰਡਾਂ ਦੀ ਸੰਗਤ ਨੇ ਰਲ ਕੇ ਲੱਗ ਕੇ
ਸੱਚ ਕਲ ਬਾਪੂ ਜੀ, ਸੱਚ ਕਲ। ਤੁਸੀਂ ਅੱਗੇ ਆ ਜਾਓ ਨਾ, ਅੱਗੇ ਆ ਜਾਓ, ਅੱਗੇ ਆ ਜਾਓ।
ਮਿੰਗੀਆਂ। ਇਹ ਜੀ 13 ਕਿਲੋਮੀਟਰ ਲੰਮਾ ਬੰਨ ਆ।
ਜੀ ਜੀ,
ਇੱਕ ਬੰਨੇ ਉਹਨੂੰ ਕਸੂਰ ਨਾਲ ਘੇਰ ਲੈਂਦਾ।
ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ ਬੰਨੇ ਅਗਲੇ ਬੰਨੇ ਸਤਲੁਜ ਦਰਿਆ ਲੱਗਦਾ।
ਨਹੀਂ, ਆਪ ਮੀਆਂਵਿੰਡ, Mianwala.
ਤੇ ਇਹ ਮੀਆਂਵਾਲ, ਮੀਆਂਵਾਲ, ਮੌਂਦੀਵਾਲ ਤੇ Mehdipura.
ਚਲੋ, ਮੈਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ। Mianwala ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ। ਉੱਥੋਂ ਜਿਹੜਾ ਨਾਲੇ ਦਾ ਪਾਣੀ ਸਾਰਾ ਇਧਰਲੇ ਪਾਸੇ ਮਾਰ ਕਰਦਾ। ਆ ਦੇਖੋ, ਇਹ ਸਾਰਾ ਬੰਦ ਆਪਣੇ ਕਿਸਾਨਾਂ ਨੇ, ਆਪਣੇ ਇਲਾਕੇ ਦੇ ਲੋਕਾਂ ਨੇ ਆ ਹਿੰਮਤ ਕਰਕੇ ਸਾਰਾ ਬੰਨਿਆ,
ਇਹ ਬੰਨ ਸਾਰਾ
ਖੁਦ ਬੰਨਿਆ।
ਖੁਦ ਬੰਨਿਆ। ਕੋਈ ਸਰਕਾਰ ਤਰਫੋਂ ਕੋਈ ਮਦਦ ਨਹੀਂ, ਕੋਈ ਮਦਦ ਨਹੀਂ।
ਕੋਈ ਸਰਕਾਰ ਕੋਈ ਮਦਦ ਨਹੀਂ, ਸਾਰਾ ਕੋਈ ਮਦਦ ਨਹੀਂ, ਸਾਰਾ ਆਪ
ਇਹਨਾਂ ਕਿਸਾਨਾਂ ਨੇ ਆਪ
ਹਾਂ, ਆਪ ਹੀ ਦਿਨ ਰਾਤ ਮਿਹਨਤ ਕਰਕੇ।
ਆਪ ਕੀਤਾ।
ਅਜੇ ਵੀ ਟਰਾਲੀਆਂ ਲੱਗੀਆਂ।
ਅਜੇ ਵੀ ਟਰਾਲੀਆਂ,
ਹਲੇ ਵੀ ਟਰਾਲੀਆਂ
ਹਲੇ ਵੀ
ਅਜੇ ਬੰਦ
ਲੱਗੀਆਂ।
ਸਾਰਾ ਆਪਣੇ ਕੋਲੋਂ ਹੀ ਕਰ ਰਹੇ ਆ ਜੀ ਸਰ।
ਪੂਰਾ ਬੰਨ ਉੱਚਾ ਕੀਤਾ।
ਸਰ ਇਧਰੋਂ ਅੱਗੇ ਫਿਰ ਇੱਥੇ ਆ ਜਾਂਦਾ। ਇਹ ਪਾਣੀ ਦਾ ਰੇਲਾ ਜਦੋਂ ਵੱਜਾ ਫਿਰ ਇੱਥੋਂ ਬੰਨ ਟੁੱਟਾ ਜੀ, ਤੇ ਪਸ਼ੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਬਦੇਤੀ ਉੱਥੇ ਚੜ੍ਹ ਗਈ। ਬਹੁਤ ਵੱਡਾ ਨੁਕਸਾਨ ਹੋਇਆ। ਹਾਂਜੀ, ਤੇ ਹਾਂਜੀ,
ਆ ਸਾਰਾ ਆਪਾਂ ਬੰਨੇ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ ਸਾਰਾ ਇਹਨਾਂ ਨੇ ਕੀਤਾ।
ਸੰਗਤ ਦੇ ਸਹਿਯੋਗ ਨਾਲ ਖੁਦ, ਮਤਲਬ ਤਿੰਨਾਂ ਪਿੰਡਾਂ ਦੀ ਸੰਗਤ ਨੇ ਰਲ ਕੇ ਲੱਗ ਕੇ।
ਸੱਚ ਕਲ ਬਾਪੂ ਜੀ, ਸੱਚ ਕਲ। ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ।
ਇਹ ਜੀ 13 ਕਿਲੋਮੀਟਰ ਲੰਮਾ ਬੰਨ੍ਹ ਆ।
ਜੀ ਜੀ।
ਇੱਕ ਬੰਨੇ ਉਹਨੂੰ ਕਸੂਰ ਨਾਲ ਘੇਰ ਲੈਂਦਾ, ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ ਬੰਨੇ ਅਗਲੇ ਬੰਨੇ ਸਤਲੁਜ ਦਰਿਆ ਲੱਗਦਾ।
ਨਹੀਂ, ਆਪ ਮੀਆਂਵਿੰਡ, Mianwala.
ਤੇ ਇਹ ਮੀਆਂਵਾਲ, ਮੀਆਂਵਾਲ, ਮੌਂਦੀਵਾਲ ਤੇ Mehdipura.
ਚਲੋ, ਮੈਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ। Mianwala ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ। ਉੱਥੋਂ ਜਿਹੜਾ ਨਾਲੇ ਦਾ ਪਾਣੀ ਸਾਰਾ ਇਧਰਲੇ ਪਾਸੇ ਮਾਰ ਕਰਦਾ। ਆ ਦੇਖੋ, ਇਹ ਸਾਰਾ ਬੰਦ ਆਪਣੇ ਕਿਸਾਨਾਂ ਨੇ, ਆਪਣੇ ਇਲਾਕੇ ਦੇ ਲੋਕਾਂ ਨੇ ਆ ਹਿੰਮਤ ਕਰਕੇ ਸਾਰਾ ਬੰਨਿਆ,
ਇਹ ਬੰਨ ਸਾਰਾ
ਖੁਦ ਬੰਨਿਆ।
ਖੁਦ ਬੰਨਿਆ। ਕੋਈ ਸਰਕਾਰ ਤਰਫੋਂ ਕੋਈ ਮਦਦ ਨਹੀਂ,
ਕੋਈ ਸਰਕਾਰ ਕੋਈ ਮਦਦ ਨਹੀਂ, ਸਾਰਾ
ਕੋਈ
ਕੋਈ ਮਦਦ ਨਹੀਂ।
ਕੋਈ ਮਦਦ ਨਹੀਂ, ਸਾਰਾ ਆਪ
ਇਹਨਾਂ ਕਿਸਾਨਾਂ ਨੇ ਆਪ
ਹਾਂ, ਆਪ ਹੀ ਦਿਨ ਰਾਤ ਮਿਹਨਤ ਕਰਕੇ।
ਆਪ ਕੀਤਾ।
ਅਜੇ ਵੀ ਟਰਾਲੀਆਂ ਲੱਗੀਆਂ।
ਅਜੇ ਵੀ
ਹਲੇ ਵੀ ਟਰਾਲੀਆਂ
ਹਲੇ ਵੀ
ਅਜੇ ਬੰਦ
ਲੱਗੀਆਂ।
ਸਾਰਾ ਆਪਣੇ ਕੋਲੋਂ ਹੀ ਕਰ ਰਹੇ ਆ ਜੀ ਸਰ।
ਪੂਰਾ ਬੰਨ ਉੱਚਾ ਕੀਤਾ।
ਸਰ ਇਧਰੋਂ ਅੱਗੇ ਫਿਰ ਇੱਥੇ ਆ ਜਾਂਦਾ। ਇਹ ਪਾਣੀ ਦਾ ਰੇਲਾ ਜਦੋਂ ਵੱਜਾ ਫਿਰ ਇੱਥੋਂ ਬੰਨ ਟੁੱਟਾ ਜੀ, ਤੇ ਪਸ਼ੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਬਦੇਤੀ ਉੱਥੇ ਚੜ੍ਹ ਗਈ। ਬਹੁਤ ਵੱਡਾ ਨੁਕਸਾਨ ਹੋਇਆ। ਹਾਂਜੀ, ਤੇ ਹਾਂਜੀ,
ਆ ਸਾਰਾ ਆਪਾਂ ਬੰਨੇ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ ਸਾਰਾ ਇਹਨਾਂ ਨੇ ਕੀਤਾ।
ਸੰਗਤ ਦੇ ਸਹਿਯੋਗ ਨਾਲ ਖੁਦ, ਮਤਲਬ ਤਿੰਨਾਂ ਪਿੰਡਾਂ ਦੀ ਸੰਗਤ ਨੇ ਰਲ ਕੇ ਲੱਗ ਕੇ।
ਸੱਚ ਕਲ ਬਾਪੂ ਜੀ, ਸੱਚ ਕਲ। ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ।
ਇਹ ਜੀ 13 ਕਿਲੋਮੀਟਰ ਲੰਮਾ ਬੰਨ੍ਹ ਆ।
ਜੀ ਜੀ।
ਇੱਕ ਬੰਨੇ ਉਹਨੂੰ ਕਸੂਰ ਨਾਲ ਘੇਰ ਲੈਂਦਾ, ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ ਬੰਨੇ ਅਗਲੇ ਬੰਨੇ ਸਤਲੁਜ ਦਰਿਆ ਲੱਗਦਾ।
ਨਹੀਂ, ਆਪ ਮੀਆਂਵਿੰਡ, Mianwala.
ਤੇ ਇਹ ਮੀਆਂਵਾਲ, ਮੀਆਂਵਾਲ, ਮੌਂਦੀਵਾਲ ਤੇ Mehdipura.
ਚਲੋ, ਮੈਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ। Mianwala ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ। ਉੱਥੋਂ ਜਿਹੜਾ ਨਾਲੇ ਦਾ ਪਾਣੀ ਸਾਰਾ ਇਧਰਲੇ ਪਾਸੇ ਮਾਰ ਕਰਦਾ। ਆ ਦੇਖੋ, ਇਹ ਸਾਰਾ ਬੰਦ ਆਪਣੇ ਇਹ ਬੰਨ ਸਾਰਾ ਕਿਸਾਨਾਂ ਨੇ, ਆਪਣੇ ਇਲਾਕੇ ਦੇ ਲੋਕਾਂ ਨੇ ਹਿੰਮਤ ਕਰਕੇ ਸਾਰਾ ਬੰਨਿਆ, ਖੁਦ ਬੰਨਿਆ।
ਖੁਦ ਬੰਨਿਆ।
ਕੋਈ ਸਰਕਾਰ ਤਰਫੋਂ ਕੋਈ ਮਦਦ ਨਹੀਂ, ਕੋਈ ਮਦਦ ਨਹੀਂ।
ਕੋਈ ਸਰਕਾਰ ਕੋਈ ਮਦਦ ਨਹੀਂ, ਸਾਰਾ ਕੋਈ ਮਦਦ ਨਹੀਂ, ਸਾਰਾ ਆਪ ਆਪ ਕੀਤਾ।
ਹਾਂ, ਆਪ ਹੀ ਦਿਨ ਰਾਤ ਮਿਹਨਤ ਕਰਕੇ।
ਅਜੇ ਵੀ ਟਰਾਲੀਆਂ ਲੱਗੀਆਂ।
ਅਜੇ ਵੀ
ਹਲੇ ਵੀ ਟਰਾਲੀਆਂ ਲੱਗੀਆਂ।
ਹਲੇ ਵੀ ਸਾਰਾ ਆਪਣੇ ਕੋਲੋਂ ਹੀ ਕਰ ਰਹੇ ਆ ਜੀ ਸਰ।
ਪੂਰਾ ਬੰਨ ਉੱਚਾ ਕੀਤਾ।
ਅੱਗੇ ਫਿਰ ਇੱਥੇ ਆ ਜਾਂਦਾ। ਇਹ ਪਾਣੀ ਦਾ ਰੇਲਾ ਜਦੋਂ ਵੱਜਾ ਫਿਰ ਇੱਥੋਂ ਬੰਨ ਟੁੱਟਾ ਜੀ ਤੇ ਪਸ਼ੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਦੀ ਬਦੇਤੀ ਉੱਥੇ ਚੜ੍ਹ ਗਈ। ਬਹੁਤ ਵੱਡਾ ਨੁਕਸਾਨ ਹੋਇਆ ਜੀ। ਹਾਂਜੀ, ਤੇ
ਆ ਸਾਰਾ ਆਪਾਂ ਬੰਨੇ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ ਸਾਰਾ ਇਹਨਾਂ ਨੇ ਕੀਤਾ ਜੀ।
ਹਾਂਜੀ, ਆਪਾਂ ਸੰਗਤ ਦੇ ਸਹਿਯੋਗ ਨਾਲ ਖੁਦ, ਮਤਲਬ ਤਿੰਨਾਂ ਪਿੰਡਾਂ ਦੀ ਸੰਗਤ ਨੇ ਰਲ ਕੇ ਲੱਗ ਕੇ।
ਸਤਿ ਸ਼੍ਰੀ ਅਕਾਲ ਬਾਪੂ ਜੀ, ਸਤਿ ਸ਼੍ਰੀ ਅਕਾਲ। ਅੱਗੇ ਆ ਜਾਓ।
ਮਿੰਗੀਆਂ ਇਹ ਜੀ 13 ਕਿਲੋਮੀਟਰ ਲੰਮਾ ਬੰਨ ਆ।
ਜੀ ਜੀ।
ਇੱਕ ਬੰਨੇ ਉਹਨੂੰ ਕਸੂਰ ਨਾਲ ਘੇਰ ਲੈਂਦਾ, ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ ਬੰਨੇ ਅਗਲੇ ਬੰਨੇ ਸਤਲੁਜ ਦਰਿਆ ਲੱਗਦਾ।
ਨਹੀਂ, ਆਪ ਮੀਆਂ Mianwala.
ਤੇ ਇਹ ਮੀਆਂਵਾਲ, ਮੀਆਂਵਾਲ, ਮੌਂਦੀਵਾਲ ਤੇ Mehdipura.
ਚਲੋ, ਮੈਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ। Mianwala ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ। ਉੱਥੋਂ ਜਿਹੜਾ ਨਾਲੇ ਦਾ ਪਾਣੀ ਸਾਰਾ ਇਧਰਲੇ ਪਾਸੇ ਮਾਰ ਕਰਦਾ। ਆ ਦੇਖੋ, ਆਹ ਸਾਰਾ ਬੰਦ ਆਪਣੇ ਕਿਸਾਨਾਂ ਨੇ, ਆਪਣੇ ਇਲਾਕੇ ਦੇ ਲੋਕਾਂ ਨੇ ਹਿੰਮਤ ਕਰਕੇ ਸਾਰਾ ਬੰਨਿਆ,
ਇਹ ਬੰਨ ਸਾਰਾ
ਖੁਦ ਬੰਨਿਆ।
ਖੁਦ ਬੰਨਿਆ। ਕੋਈ ਸਰਕਾਰ ਤਰਫੋਂ ਕੋਈ ਮਦਦ ਨਹੀਂ, ਕੋਈ ਮਦਦ ਨਹੀਂ।
ਕੋਈ ਸਰਕਾਰ ਕੋਈ ਮਦਦ ਨਹੀਂ, ਸਾਰਾ ਕੋਈ ਮਦਦ ਨਹੀਂ, ਸਾਰਾ ਆਪ ਆਪ ਕੀਤਾ।
ਹਾਂ, ਆਪ ਹੀ ਦਿਨ ਰਾਤ ਮਿਹਨਤ ਕਰਕੇ।
ਅਜੇ ਵੀ ਟਰਾਲੀਆਂ ਲੱਗੀਆਂ।
ਅਜੇ ਵੀ
ਹਲੇ ਵੀ ਟਰਾਲੀਆਂ ਲੱਗੀਆਂ।
ਹਲੇ ਵੀ ਸਾਰਾ ਆਪਣੇ ਕੋਲੋਂ ਹੀ ਕਰ ਰਹੇ ਆ ਜੀ ਸਰ।
ਪੂਰਾ ਬੰਨ ਉੱਚਾ ਕੀਤਾ।
ਅੱਗੇ ਫਿਰ ਇੱਥੇ ਆ ਜਾਂਦਾ। ਇਹ ਪਾਣੀ ਦਾ ਰੇਲਾ ਜਦੋਂ ਵੱਜਾ ਫਿਰ ਇੱਥੋਂ ਬੰਨ ਟੁੱਟਾ ਜੀ ਤੇ ਪਸ਼ੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਦੀ ਬਦੇਤੀ ਉੱਥੇ ਚੜ੍ਹ ਗਈ। ਬਹੁਤ ਵੱਡਾ ਨੁਕਸਾਨ ਹੋਇਆ ਜੀ। ਹਾਂਜੀ, ਤੇ
ਆ ਸਾਰਾ ਆਪਾਂ ਬੰਨੇ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ ਸਾਰਾ ਇਹਨਾਂ ਨੇ ਕੀਤਾ ਜੀ।
ਹਾਂਜੀ, ਆਪਾਂ ਸੰਗਤ ਦੇ ਸਹਿਯੋਗ ਨਾਲ ਖੁਦ, ਮਤਲਬ ਤਿੰਨਾਂ ਪਿੰਡਾਂ ਦੀ ਸੰਗਤ ਨੇ ਰਲ ਕੇ ਲੱਗ ਕੇ।
ਸਤਿ ਸ਼੍ਰੀ ਅਕਾਲ ਬਾਪੂ ਜੀ, ਸਤਿ ਸ਼੍ਰੀ ਅਕਾਲ। ਅੱਗੇ ਆ ਜਾਓ।
ਮਿੰਗੀਆਂ ਇਹ ਜੀ 13 ਕਿਲੋਮੀਟਰ ਲੰਮਾ ਬੰਨ ਆ।
ਜੀ ਜੀ।
ਇੱਕ ਬੰਨੇ ਉਹਨੂੰ ਕਸੂਰ ਨਾਲ ਘੇਰ ਲੈਂਦਾ, ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ ਬੰਨੇ ਅਗਲੇ ਬੰਨੇ ਸਤਲੁਜ ਦਰਿਆ ਲੱਗਦਾ।
ਨਹੀਂ, ਆਪ ਮੀਆਂ Mianwala.
ਤੇ ਇਹ ਮੀਆਂਵਾਲ, ਮੀਆਂਵਾਲ, ਮੌਂਦੀਵਾਲ ਤੇ Mehdipura.
ਚਲੋ, ਮੈਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ। Mianwala ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ। ਉੱਥੋਂ ਜਿਹੜਾ ਨਾਲੇ ਦਾ ਪਾਣੀ ਸਾਰਾ ਇਧਰਲੇ ਪਾਸੇ ਮਾਰ ਕਰਦਾ। ਆ ਦੇਖੋ, ਆਹ ਸਾਰਾ ਬੰਦ ਆਪਣੇ ਕਿਸਾਨਾਂ ਨੇ, ਆਪਣੇ ਇਲਾਕੇ ਦੇ ਲੋਕਾਂ ਨੇ ਹਿੰਮਤ ਕਰਕੇ ਸਾਰਾ ਬੰਨਿਆ,
ਇਹ ਬੰਨ ਸਾਰਾ
ਖੁਦ ਬੰਨਿਆ।
ਖੁਦ ਬੰਨਿਆ। ਕੋਈ ਸਰਕਾਰ ਤਰਫੋਂ ਕੋਈ ਮਦਦ ਨਹੀਂ, ਕੋਈ ਮਦਦ ਨਹੀਂ।
ਕੋਈ ਸਰਕਾਰ ਕੋਈ ਮਦਦ ਨਹੀਂ, ਸਾਰਾ ਕੋਈ ਮਦਦ ਨਹੀਂ, ਸਾਰਾ ਆਪ ਆਪ ਕੀਤਾ।
ਹਾਂ, ਆਪ ਹੀ ਦਿਨ ਰਾਤ ਮਿਹਨਤ ਕਰਕੇ।
ਅਜੇ ਵੀ ਟਰਾਲੀਆਂ ਲੱਗੀਆਂ।
ਅਜੇ ਵੀ
ਹਲੇ ਵੀ ਟਰਾਲੀਆਂ ਲੱਗੀਆਂ।
ਹਲੇ ਵੀ ਸਾਰਾ ਆਪਣੇ ਕੋਲੋਂ ਹੀ ਕਰ ਰਹੇ ਆ ਜੀ ਸਰ।
ਪੂਰਾ ਬੰਨ ਉੱਚਾ ਕੀਤਾ।
ਅੱਗੇ ਫਿਰ ਇੱਥੇ ਆ ਜਾਂਦਾ। ਇਹ ਪਾਣੀ ਦਾ ਰੇਲਾ ਜਦੋਂ ਵੱਜਾ ਫਿਰ ਇੱਥੋਂ ਬੰਨ ਟੁੱਟਾ ਜੀ ਤੇ ਪਸ਼ੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਦੀ ਬਦੇਤੀ ਉੱਥੇ ਚੜ੍ਹ ਗਈ। ਬਹੁਤ ਵੱਡਾ ਨੁਕਸਾਨ ਹੋਇਆ ਜੀ। ਹਾਂਜੀ, ਤੇ
ਆ ਸਾਰਾ ਆਪਾਂ ਬੰਨੇ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ ਸਾਰਾ ਇਹਨਾਂ ਨੇ ਕੀਤਾ ਜੀ।
ਹਾਂਜੀ, ਆਪਾਂ ਸੰਗਤ ਦੇ ਸਹਿਯੋਗ ਨਾਲ ਖੁਦ, ਮਤਲਬ ਤਿੰਨਾਂ ਪਿੰਡਾਂ ਦੀ ਸੰਗਤ ਨੇ ਰਲ ਕੇ ਲੱਗ ਕੇ।
ਸਤਿ ਸ਼੍ਰੀ ਅਕਾਲ ਬਾਪੂ ਜੀ, ਸਤਿ ਸ਼੍ਰੀ ਅਕਾਲ। ਅੱਗੇ ਆ ਜਾਓ।
ਮਿੰਗੀਆਂ ਇਹ ਜੀ 13 ਕਿਲੋਮੀਟਰ ਲੰਮਾ ਬੰਨ ਆ।
ਜੀ ਜੀ।
ਇੱਕ ਬੰਨੇ ਉਹਨੂੰ ਕਸੂਰ ਨਾਲ ਘੇਰ ਲੈਂਦਾ, ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ ਬੰਨੇ ਅਗਲੇ ਬੰਨੇ ਸਤਲੁਜ ਦਰਿਆ ਲੱਗਦਾ।
ਨਹੀਂ, ਆਪ ਮੀਆਂ Mianwala.
ਤੇ ਇਹ ਮੀਆਂਵਾਲ, ਮੀਆਂਵਾਲ, ਮੌਂਦੀਵਾਲ ਤੇ Mehdipura.
ਚਲੋ, ਮੈਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ Mianwala ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ। ਉੱਥੋਂ ਜਿਹੜਾ ਨਾਲੇ ਦਾ ਪਾਣੀ ਸਾਰਾ ਇਧਰਲੇ ਪਾਸੇ ਮਾਰ ਕਰਦਾ। ਆ ਦੇਖੋ, ਆਹ ਸਾਰਾ ਬੰਦ ਆਪਣੇ ਕਿਸਾਨਾਂ ਨੇ, ਆਪਣੇ ਇਲਾਕੇ ਦੇ ਲੋਕਾਂ ਨੇ ਆ ਹਿੰਮਤ ਕਰਕੇ ਸਾਰਾ ਬੰਨਿਆ,
ਇਹ ਬੰਨ ਸਾਰਾ
ਖੁਦ ਬੰਨਿਆ।
ਖੁਦ ਬੰਨਿਆ, ਕੋਈ ਸਰਕਾਰ ਤਰਫੋਂ ਕੋਈ ਮਦਦ ਨਹੀਂ, ਕੋਈ ਮਦਦ ਨਹੀਂ।
ਕੋਈ ਸਰਕਾਰ ਕੋਈ ਮਦਦ ਨਹੀਂ, ਸਾਰਾ ਕੋਈ ਮਦਦ ਨਹੀਂ, ਸਾਰਾ ਆਪ
ਇਹਨਾਂ ਕਿਸਾਨਾਂ ਨੇ ਆਪ
ਹਾਂ, ਆਪ ਹੀ ਦਿਨ ਰਾਤ ਮਿਹਨਤ ਕਰਕੇ।
ਆਪ ਕੀਤਾ।
ਅਜੇ ਵੀ ਟਰਾਲੀਆਂ ਲੱਗੀਆਂ।
ਅਜੇ ਵੀ ਟਰਾਲੀਆਂ
ਹਲੇ ਵੀ ਟਰਾਲੀਆਂ ਲੱਗੀਆਂ।
ਅਜੇ ਬੰਨ ਅਜੇ ਬੰਨ
ਨੇ।
ਹਾਲੇ ਵੀ ਸਾਰਾ ਆਪਣੇ ਕੋਲੇ ਕਰ ਰਹੇ ਆ ਜੀ ਸਰ।
ਪੂਰਾ ਬੰਨ ਉੱਚਾ ਕੀਤਾ
ਸਾਰੇ ਇਧਰੋਂ ਅੱਗੇ ਫਿਰ ਇੱਥੇ ਆ ਜਾਂਦਾ। ਇਹ ਪਾਣੀ ਦਾ ਰੇਲਾ ਜਦੋਂ ਵੱਜਾ ਫਿਰ ਇੱਥੋਂ ਬੰਨ ਟੁੱਟਾ ਜੀ, ਤੇ ਪਸ਼ੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਦੀ ਬਦੇਤੀ ਉੱਥੇ ਚੜ੍ਹ ਗਈ। ਬਹੁਤ ਵੱਡਾ ਨੁਕਸਾਨ ਹੋਇਆ ਜੀ। ਹਾਂਜੀ। ਤੇ
ਆ ਸਾਰਾ ਆਪਾਂ ਬੰਨੇ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ ਸਾਰਾ ਇਹਨਾਂ ਨੇ ਕੀਤਾ ਜੀ।
ਹਾਂ ਜੀ, ਆਪਾਂ ਸੰਗਤ ਦੇ ਸਹਿਯੋਗ ਨਾਲ ਖੁਦ, ਮਤਲਬ ਤਿੰਨਾਂ ਪਿੰਡਾਂ ਦੀ ਸੰਗਤ ਨੇ ਰਲ ਕੇ ਲੱਗ ਕੇ।
ਸਤਿ ਸ਼੍ਰੀ ਅਕਾਲ ਬਾਪੂ ਜੀ, ਸਤਿ ਸ਼੍ਰੀ ਅਕਾਲ। ਅੱਗੇ ਆ ਜਾਓ ਤੁਸੀਂ, ਅੱਗੇ ਆ ਜਾਓ।
ਮਿੰਗੀਆਂ। ਇਹ ਜੀ 13 ਕਿਲੋਮੀਟਰ ਲੰਮਾ ਬੰਨ ਆ।
ਜੀ ਜੀ
ਇੱਕ ਬੰਨੇ ਉਹਨੂੰ ਕਸੂਰ ਨਾਲ ਘੇਰ ਲੈਂਦਾ, ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ ਬੰਨੇ ਅਗਲੇ ਬੰਨੇ ਸਤਲੁਜ ਦਰਿਆ ਲੱਗਦਾ।
ਨਹੀਂ, ਆਪ ਮੀਆਂ Mianwala ਆ।
ਤੇ ਇਹ ਮੀਆਂਵਾਲ, Mianwala, ਮੁਹੰਮਦੀਵਾਲ ਤੇ Mehdipura.
ਚਲੋ, ਮੈਂ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ।
ਜੀ ਜੀ ਜੀ।
Mianwala ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ।